Thank <laughs> you. ਰੂਮ ਇੱਥੇ ਬੈਠਾ ਧਾangਾਂ ਤੋਂ ਬੈਠ ਰਹਾ ਬਾਬਾ ਜੀ ਨਾਲ ਨਾ ਕੋਈ ਨਾ ਕੋਈ ਨਾ ਜਣਾ ਵਾਰ-ਵਾਰ ਆ ਇਧਰ ਆ ਜਾ ਬਾਬਾ ਜੀ ਬਾਹਰ ਆ ਜਾ ਬਾਬਾ ਜੀ ਇੱਥੇ ਸਫੋਕੀਸ਼ਨ ਨਹੀਂ ਹੁੰਦੀ ਇਧਰ ਆ ਜਾ ਬਾਬਾ ਜੀ ਆ ਜਾ ਨੋ ਵੀ ਰਹਿ ਨਿਸ਼ਾਨੀ ਤਾਂ ਹੈ ਪਰੇਸ਼ਾਨੀ ਪਾਕਿਸਤਾਨੀ ਧਰਮ ਬਾਰੇ ਸਾਰੇ ਨਾੜਕ ਬੁੱਢੇ ਬਿਲਕੁਲ ਤਾਰ ਉਹ ਆਪਣੇ ਘਰ ਮਾਰ ਦੇ ਪਾਇਆ ਤਾਰ ਕਿਉਂ ਬਈ ਤੂੰ ਬਾਬਾ ਕੋ ਸਿਗਰਟਾ ਰੱਖੀ ਬੈਠਾ ਉੱਥੇ ਤੁਹਾਨੂੰ ਇਹਨਾਂ ਨੂੰ ਕਿਉਂ ਨਹੀਂ ਦੇਹਨ ਨੂੰ ਕਿਉਂ ਨਹੀਂ ਕਹਿੰਦਾ ਵੀ ਤੁਸੀਂ ਤੇਰੇ ਪਾਸੇ Maharaja ਦਾ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਲੱਗ ਲੱਗੋ ਨਾ Maharaja ਦੇਖੋ ਗੁਰੂ ਗ੍ਰੰਥ ਸਾਹਿਬ ਨੂੰ ਕਰ ਜੋੜਾਇਆ ਜਾਣਾ ਜਿਹੜਾ ਆਉਂਦਾ ਜੀ ਠੀਕ ਆ ਨਾ ਜਿਹੜਾ ਜੀ ਉਹਨੂੰ ਬੀਕਿੰਗ ਨੂੰ ਬੋਲਦਾ ਸਾਡਾ ਆਪ ਦਾ ਪ੍ਰਚਾਰ ਹੈ ਸਾਡੇ ਆਪ ਦੇ ਘਰ ਦੀ ਬੋਲ ਹੈ ਐਸਾ ਨਹੀਂ ਜੀ ਇੱਧਰ ਆ ਜਾਓ ਜੀ ਸਾਡਾ ਯਾਰ ਇਹਨਾਂ ਨੂੰ ਦਿਖਾ ਲਓ ਕਰ ਕਰ ਕਾ ਆ ਕਮਰਿਚ ਬਿਠਾ ਲਈ ਹਾਂ ਜੜਾ ਅੱਜ ਦੇਖੋ ਉਹ ਨਹੀਂ ਤੁਹਾਡੇ ਨਾਲ ਹਾਂ ਨਹੀਂ ਉਹ ਯਾਰ ਜੇ ਮਾਤਸ ਆ ਰਹਿਆਂ ਨੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਵੀ ਸਾਡੇ ਨੂੰ ਪਸਦੋ ਬੈਠੇ ਹਾਂ ਅੱਜ ਨੂੰ ਤੇ ਕਰਦਾ ਮਾਹੌਲ ਹੈ ਜੀ उन <laughs> ਆਪ ਜੀ ਨੇ ਮੈਂ ਕਿਹਾ ਪਿੱਛੇ ਰੋਕਦੇ ਜਸਵੀਰ ਸਾਹਿਬ ਨਾਲ ਕਰੀ ਤਾ ਉਹ ਤੇਰੇ ਜਸਵੀਰ ਸਾਹਿਬ ਕੋਈ ਨਾ ਆਉਂਦਾ ਤੇਰੇ ਨਾਲ ਵੀ ਕੋਈ ਆ ਕੇ ਲੜਨੀ ਆਪਾਂ ਤਾਂ ਗੱਲ ਕਰ ਆਪਾਂ ਆਰਾਮ ਨਾਲ ਹੀ ਕਰਤਾ ਕੋਈ ਘਬਰਾਉਣ ਵਾਲੀ ਗੱਲ ਨਹੀਂ ਕੋਈ ਨਾ ਬਸ ਬਣੇ ਇਹ ਕੋ ਚਪਲ ਤੇਰਾ ਨਾਮ ਕੀ ਹੈ ਜਸਵੀਰ ਜੀ ਪਿੰਡ ਕਿਹੜਾ ਤੁਹਾਡਾ ਨਾਲ ਜੀ ਸੁਣੋ ਲਓ ਹਾਂ ਜੀ ਤੁਸੀਂ ਘਰੇ ਪੀਰਾਂ ਦੀ ਸੇਵਾ ਕਰਦੇ ਹੋ ਹਾਂ ਜੀ ਕਰਦੇ ਹਾਂ ਕੁਸੀਂ ਤੁਹਾਡੀ ਵੀਡੀਓ ਅਪਲੋਡ ਹੋਈਆਂ ਤੁਸੀਂ ਕਹਿੰਦੇ ਆ ਵੀ ਮੇਰੇ ਚੀਰ ਆ ਕੇ ਮੈਨੂੰ ਪੀਰ ਨੂੰ ਪੁੱਛਦਾ ਮੈਂ ਆਪਾਂ ਇੱਕ ਵੀਜ ਤੇ ਵੀਡੀਓ ਜਿਹੜੀ ਵੀ ਪੀਰ ਨੂੰ ਮੇਰੇ ਚੀਰ ਆ ਗਿਆ ਨਹੀਂ ਨਹੀਂ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਪੀਰ 10 ਪੀਰ ਨੂੰ ਕਿਹਨੂੰ ਪੁੱਛ ਰਹੇ ਹੋ ਇਹ ਤਾਂ ਇੱਕੋ ਹੀ ਗੱਲ ਹੈ ਮੈਨੂੰ ਪੁੱਛਦੇ ਹੁੰਦੇ ਮੇਰਾ ਆਪ ਦਾ ਨਹੀਂ ਮੇਰੀ ਸਰਦਾ ਨਾ ਜੀ ਬਸਵਾ ਦਾ ਪੁੱਛਦਾ ਇਹਨੂੰ ਪੁੱਛਦੇ ਵੀਰੋ ਤੇਹੀ ਗੱਲ ਹੈ ਮੈਨੂੰ ਮੈਨੂੰ ਤਾਂ ਨਾਲ ਨਹੀਂ ਮੇਰੇ ਆਪ ਦਾ ਨਹੀਂ ਇੱਛਾ ਕੋ ਸਿਗਾਰਾ ਬਾਹਰ ਆ ਗਏ ਕਹਿੰਦੇ ਕਿ ਤੇ शांति शांति चांति गलो शांति गल शांति गलो मेरी गद्दी के उड़े कहने किन पुछते हो तुम तह मूह कर दे महाराज देखो जी मेरा ਤਵਾ ਜ਼ਰੂਰ ਤਾਂ ਇਹ ਕਿ ਵੀ ਸਵਾਸ ਤਾਂ ਸਟਾਟਿਓ ਮੇਰਾ ਇਹ ਤਾਂ ਜੋ ਵੀ ਹੈ ਜੀ ਮੇਰੇ ਜਿਹੜੀ ਗੱਲ ਮਨ ਚ ਬੋਲਦੀ ਹੈ ਮਨ ਚ ਕੌਣ ਬੋਲਦਾ ਮੈਂ ਵੀ ਮਨ ਜਸਵੀਰ ਜੀ ਇਧਰ ਮੇਰੇ ਨਾਲ ਗੱਲ ਕਰੋ ਮਨ ਚ ਕੌਣ ਫੁਰਨਾ ਦਿੰਦਾ ਤੇ ਜਿਹੜੀ ਮੇਰੀ ਸੇਵਾ ਹੈ ਜਿਹੜੀ ਮੇਰੀ ਭਗਤੀ ਚੱਲੀ ਹੈ ਉਹ ਫੁਰਨਾ ਨਹੀਂ ਦੇ ਭਗਤੀ ਤੇਰੀ ਤੇਰੀ ਭਗਤੀ ਮੇਰੀ ਠੀਕ ਹੈ ਭਗਤੀ ਕਿਹੜੀ ਭਗਤੀ ਕੀਤੀ ਤੁਸੀਂ ਕਿਹੜੇ ਮੈਂ ਜੀ ਹੁਣ ਤਾਂ ਕੇ ਨਾਲ ਤਾਂ ਡਰਾਈਵਰੀ ਕਰਦਾ ਹੀ ਨਾ ਮੇਰਾ ਪਰਿਵਾਰ ਹੈ ਜਰੂਰ ਕਰਦਾ ਆਨਪਤੀ ਜਿਹੜੀ ਆਪਣੇ ਰੂਹ ਹੈ ਉਹਨੂੰ ਆਪ ਸੁੱਖ ਸੁੱਖੀ ਕਰਦਾ ਮੈਂ ਆਪ ਵੀਰੇ ਨਹੀਂ ਵੀਡੀਓ ਸਿੱਖਦਾ ਨਹੀਂ ਫਿਰ ਫਿਰ ਤੁਸੀਂ ਕਿਹਨੂੰ ਪੁੱਛਦੇ ਹੁੰਦੇ ਹਾਂ ਜਦੋਂ ਪੁੱਛ ਨਿਕਲਦੀ ਹੈ ਤੁਸੀਂ ਕਿਹਨੂੰ ਪੁੱਛਦੇ ਸਾਨੂੰ ਉਹ ਸਵਾਲ ਦਾ ਜਵਾਬ ਦੇ ਤੋ ਕਿਹਨੂੰ ਜੀ ਹਾਂ ਕਹਿੰਨੇ ਵੀ ਹਾਂਜੀ ਮਹਾਰਾਜ ਨਹੀਂ ਮੈਂ ਆ ਬੰਦਾ ਆਇਆ ਕਿੱਥੋਂ ਆਇਆ ਇਹਦੇ ਆ ਪ੍ਰੋਬਲਮ ਆ ਇਹਨੂੰ ਪੁੱਛਦੇ ਹਾਂ ਠੀਕ ਹੈ ਜੀ ਦੇਖੋ ਜਦੋਂ ਗੱਡੀ ਤੇ ਬੈਠਦੇ ਜੀ ਸੀਟ ਇੰਕਾ ਕਰਨ ਜਿੰਨੀ ਮੇਰੀ ਸੰਗਤ ਹੈ ਜੀ ਠੀਕ ਆ ਸੰਗਤ ਨੂੰ ਪੁੱਛਿਆ ਹੋਰ ਕਹਿੰਨੇ ਕਿਵੇਂ ਠੀਕ ਹੋ ਠੀਕ ਹੈ ਜੀ ਝਾਂਗਤੋ ਬੁਝਿਆ ਜਾਵੇ ਠੀਕ ਆ ਮਿੱਤਰੇ ਵੀ ਪੰਜ ਪੈਸੇ ਵੀ ਕਹਤੋ ਫਸੂਲੇ ਹੋਣ ਦੀ ਮੈਂ ਮੈਂ ਤਾਂ ਬਾਤ ਕਰਨੀ ਬੈਠੀ ਠੀਕ ਆ ਮੈਂ ਜਿਹੜੀ ਗੱਲ ਕੁੰਦੇ ਆਈ ਗੱਲ ਦਾ ਜਵਾਬ ਇਹੋ ਇੱਥੇ ਜਿੰਨੀ ਵੀ ਸੰਗਤ ਆਈ ਹੈ ਉਹ ਮਤਲਬ ਦੁੱਖ ਲੈ ਕੇ ਹੀ ਆ ਹਾਂਜੀ ਹਾਂਜੀ ਸੱਚ ਨਹੀਂ ਗੱਲ ਤਾਂ ਨਹੀਂ ਬੋਲੇ ਦੁੱਖ ਲੈ ਕੇ ਹੀ ਆ ਦੁੱਖ ਹੀ ਉਹਨਾਂ ਦਾ ਦੁੱਖ ਦੂਰ ਕਰਦੇ ਹਾਂ ਜੀ ਤੁਹਾਨੂੰ ਤੁਹਾਡੇ ਕੋਲ ਕਿਹੜਾ ਫਾਰਮੂਲਾ ਹੈਗਾ ਕੀ ਮਤਲਬ ਹੈਗਾ ਵੀ ਜਿਸ ਤਰੀਕੇ ਦੁੱਖ ਦੂਰ ਕਰਦਾ ਜਨਾਬ ਜੀ ਉਹ ਕਰਨਾ ਜੀ ਮਹਾਰਾਜ ਮੇਰੀ ਸੇਵਾ ਨਾਲ ਜੀ ਦੇਖ ਲੈ ਸੁਣਾ ਮਹਾਰਾਜ ਜਿਹੜੀ ਮੇਰੀ ਸੇਵਾ ਨਾਜੀ ਕਰੀ ਨੇ ਉਹ ਅਸਲੀ ਹੱਲ ਕਰਦੀਆਂ ਨਾ ਜੀ ਦੇਖੋ ਜੀ ਇੱਕ ਡਾਕਟਰ ਹੈ ਮੈਂ ਗਿਰਜ਼ ਕੀਤੀ ਹੈ ਕਿ ਤੁਸੀਂ ਰਗਾ ਹਾਂ ਅਲੱਗ-ਅਲੱਗ ਉਹਨਾਂ ਦੀ ਛੇਵਾਂ ਹੀ ਆਉ ਉਹ ਕਰਦੇ ਅਸੀਂ ਸਮਝ ਨੂੰ ਜੋ ਮੈਂ ਪੁੱਛਣਾ ਜਾ ਰਹੇ ਹਾਂ ਜੋ ਅਸੀਂ ਸੰਗਤ ਦੇ ਜੀ ਆਏ ਆ ਜਿਵੇਂ ਦੁਨਿਆ ਬਾਬਾ ਜੀ ਸੀ ਇਹ ਪੁੱਛਣਾ ਪੈ ਰਿਹਾ ਤੁਹਾਡੇ ਤੋਂ ਜੋ ਤੁਸੀਂ ਇਲਾਜ ਕਰਦੇ ਹੋ ਤੁਹਾਡੇ ਕੋਲ ਕਿਹੜਾ ਫਾਰਮੂਲਾ ਹੈ ਕਿਦਾਂ ਕਰਦੇ ਹੋ ਕੋਈ ਦਵਾਈ ਦੇ ਬੈਂਕ ਜੀ ਕਿ ਮੈਂ ਤੁਹਾਨੂੰ ਜਿਹੜਾ ਵੀ ਕੋਈ ਦੱਸਣਾ ਹੈ ਕੋਈ ਸੁਣਾਗੇ ਤੁਹਾਨੂੰ ਬਾਈ ਯਾਰ ਆਪਾਂ ਨਾ ਨਮਾ ਨਹੀਂ ਜਾਣਾ ਆਪਾਂ ਨਮਾ ਨਹੀਂ ਜਾਣਾ ਤੁਸੀਂ ਯਾਰ ਤੁਹਾਡੇ ਜੋ ਅਪਲੋਡ ਹੋਈਆਂ ਤੁਸੀਂ ਕਿਸੇ ਨੂੰ ਪੁੱਛ ਕੇ ਗਾਹ ਸੰਗਤ ਨੂੰ ਦੱਸ ਜੋ ਕਿਹਨੂੰ ਪੁੱਛਦੇ ਆ ਇਹਨੂੰ ਜੀ ਆ ਵੀਡੀਓ ਦਿਖਾਓ ਇੱਕ ਮਿੰਟ ਸਾਰਾ ਫਟਾ ਹੀ ਇੱਕ ਮਿੰਟ ਤੁਹਾਡੇ ਕੋਲ ਸੰਗਤ ਆਉਂਦੀ ਆ ਪੁੱਛ ਲੈਣ ਵਾਸਤੇ ਆਉਂਦੀ ਆ ਇੱਕ ਮੈਂ ਦੱਸ ਦਿੰਦਾ ਠੀਕ ਆ ਕਿਹਨੂੰ ਬਣ ਗਿਆ ਨੇ ਪਰ ਚੰਨ ਨਾ ਜਾਂ ਹੈ ਬਰਕਤ ਨਹੀਂ ਹਾਏ ਹੱਥ ਉਹਦਾ ਹੈ ਪਹਿਲਾ ਨੰਬਰ ਦਾ ਸ਼੍ਰੀਂਦਰ ਗਾਰਡ ਕੇ ਜਾਂਦੇ ਨੇ ਕਾਹ ਕਿਨੇ ਦੱਸਿਆ ਕਰਨ ਕੌਣ ਬਾਈ ਜਾਣ ਜੀ ਜਿਹੜੀ ਚੀਜ਼ ਦੱਸੇ ਇਹ ਬਾਪੂ ਜੀ ਮੇਰਾ ਫੁਰਨਾ ਆਉਂਦਾ ਜੀ ਮਨ ਚ ਜੀ ਤਾਂ ਦੱਸ ਰਹੇ ਨਹੀਂ ਚਲੋ ਫੁਰਨਾ ਨਾ ਸੁਣੋ ਆ ਜੀ ਗੱਡੀ ਦਾ ਨੰਬਰ ਕਿੰਨਾ ਜੀ ਥੋੜੀ ਜਿਮਾ ਤੁਹਾਡੀ ਗੱਡੀ ਬਾਰੇ ਫੁਰਨਾ ਆ ਜੀ ਮੈਂ ਗੱਡੀ ਦਾ ਫੁਰਨਾ ਦੱਸਦਾ ਜੀ ਠੀਕ ਹੈ ਜੀ ਗੱਲ ਜੇ ਫੁਰਨਾ ਆਉਂੂ ਜੀ ਮੇਰੀ ਆ ਨਾ ਮੇਰਾ ਫੁਰਨਾ ਆਉਂਦਾ ਨਹੀਂ ਦੇਖੋ ਸਾਰੇ ਨਹੀਂ ਜਿਦਾਈ ਦਾ ਫੁਰਨਾ ਬਾਬਾ ਜੀ ਸਾਰੇ ਲੋਕੀ ਤੁਹਾਨੂੰ ਬੋਲੇ ਹੁੰਦੇ ਆ ਬਿਲਕੁਲ ਜੀ ਸਾਰਿਆਂ ਦੀ ਤੁਸੀਂ ਸੁਣਦੇ ਹੋ ਸਾਡੀ ਵੀ ਸੁਣੋ ਹਾਂ ਜੀ ਠੀਕ ਹੈ ਆ ਮੇਰੇ ਮੋਬਾਈਲ ਦਾ ਲੋਕ ਕੋਲ ਤੋਂ ਤੁਸੀਂ ਫੁਰਨਾ ਲੈ ਕੇ ਠੀਕ ਹੈ ਜੀ ਕੋਲੋਂ ਲੋਕ ਜੀ ਆ ਪਰਦੇ ਨਾ ਜਿੰਨੀਆਂ ਸੰਗਤਾਂ ਜੀ ਨਹੀਂ ਨਹੀਂ ਇੱਕ ਮੱਝ ਜਿੰਨੀਆਂ ਸੰਗਤਾਂ 2050 ਦੇ ਇਹਨਾਂ ਦਾ ਫੁਰਨਾ ਤੁਹਾਡੇ ਕੋਲੇ ਆ ਰਿਹਾ ਨਾ ਕੋਈ ਵੀ ਬਗੈਰ ਗੱਲ ਤੋਂ ਤਾਂ ਨਹੀਂ ਜਾ ਰਿਹਾ ਸਾਡਾ ਫੁਰਨਾ ਆ ਨਹੀਂ ਜੀ ਅਸੀਂ ਵੀ ਤਾਂ ਇੰਨੀ ਆਏ ਆ ਅਸੀਂ ਹੋ ਸਕਦਾ ਤਾਂ ਨਹੀਂ ਮਹਾਰਾਜ ਦੇਖੋ ਐ ਦੇਖੋ ਤੁਸੀਂ ਸਾਡਾ ਫੁਰਨਾ ਤੁਸੀਂ ਆਏ ਹੋ ਜੀ ਆਏ ਹੋ ਠੀਕ ਹੈ ਗੱਲ ਆਪਾਂ ਕਦਰ ਕਰਕੇ ਹਰ ਇੱਕ ਦੀ ਜੀ ਕੋਈ ਵੀ ਮੇਰੀ ਜਿੰਨੀ ਸੰਗਤਾਂ ਕੀ ਹੈ ਜੀ ਇਸੇ ਨੂੰ ਵੀ ਬਸ ਲੋ ਠੀਕ ਹੈ ਕਰਨਾ ਇਸੇ ਨੂੰ ਆਪਾਂ ਜਾਂ ਰਾਹ ਤੋਂ ਵੇਰ ਆ ਜਾਂ ਕਿਸੇ ਦਾ ਹੱਲ ਨਾ ਹੋਇਆ ਹੋਵੇ ਤੁਸੀਂ ਉਹ ਇੱਕ ਸਵਾਲ ਹੋਰ ਹੋ ਪਾ ਤੂੰ ਹੁਣ ਇਸ ਗੱਲ ਦਾ ਜਵਾਬ ਨਹੀਂ ਦਿੱਤਾ ਇਹ ਚੀਜ਼ ਬਿਲਕੁਲ ਬਖੰਡਾ ਵੀ ਜਿਹੜਾ ਤੂੰ ਕਹਿੰਨਾ ਵੀ ਹਾਂ ਮੈਨੂੰ ਆਦਾ ਸੁਣ ਲੈ ਜਿਹੜਾ ਤਗਮੰਦਰ ਜਿਆ ਵੀ ਇਹਦੇ ਚ ਕਿਹੜੀ ਚੀਜ਼ ਹੈ ਜਾਂ ਸਾਨੂੰ ਸਾਫਤ ਕਰਨਾ ਪੈਣਾ ਮੇਰੇ ਤੋਂ ਲੈ ਕੇ ਆਉਂਗਾ ਪਾਪਾ ਜੀ ਸੰਗਤ ਤਾਂ ਮੇਰੀ ਗੱਲ ਸੁਣਾਓ ਪਾਪਾ ਜੀ ਕਿ ਮਹਾਰਾਜ ਬੇਨਤੀ ਹੈ ਠੀਕ ਹੈ ਕਰਨਾ ਜਿਹੜੀ ਉਹ ਚੀਜ਼ ਆਈ ਆਈ ਐ ਮੈਂ ਦੇਖੋ ਜੀ ਕੀ ਕਹਿ ਵੀ ਕਹਾ ਵਾਸਤੇ ਨਾ ਫਿਰ ਨਹੀਂ ਹਲਣਾ ਚਾਹੀਦਾ ਇਹ ਗੱਲ ਕਹੀਆਂ ਉਧਰ ਚੱਕਾ ਫਿਰ ਵੀ ਕਹਾ ਵਾਸਤੇ ਨਹੀਂ ਹਲਣਾ ਚਾਹੀਦਾ ਉਹ ਇੱਕ ਮਿੰਟ ਠੀਕ ਹੈ ਗੱਲ ਚੱਲ ਕੌਣ ਸੀ ਉਹ ਭੂਤ ਸੀ ਗਰੇਂਦ ਸੀ ਨਸਾਣੀ ਸੀ ਕੀ ਸੀਗਾ ਉਹ ਮਰਜੀ ਸੀ ਮਾਰੇ ਜੋ ਠੀਕ ਹੈ ਨਾ ਗੱਲ ਇਹਨੂੰ ਪਤਾ ਨਹੀਂ ਇਸ ਗੱਲ ਦਾ ਕੀ ਸੀ ਉਹ ਠੀਕ ਹੈ ਨਾ ਗੱਲ ਜੀ ਤੁਹਾਨੂੰ ਪਤਾ ਸੀ ਕਿ ਨਹੀਂ ਉਹ ਚੀਜ਼ ਦਾ ਵੀ ਕੀ ਆਪਾਂ ਸ਼ਾਂਤ ਕਰੀਏ ਨਾ ਜੀ ਹੈ ਸ਼ਾਂਤ ਤਾਂ ਹੁਣ ਮੰਨ ਲਓ ਮੇਰੇ ਚ ਕੌਣ ਬੈਠਾ ਵੀ ਮੈਂ ਮਿੱਤਰ ਨਾਲ ਗੱਲ ਕਰ ਰਿਹਾ ਮੈਨੂੰ ਵੀ ਸ਼ਾਂਤ ਕਰ ਹੋ ਲੋ ਜੀ ਮੈਂ ਉਹ ਤੁਸੀਂ ਕਰੇ ਨਹੀਂ ਨਹੀਂ ਬਾਬਾ ਜੀ ਸਵਾਲ ਦਾ ਜਵਾਬ ਦਿਓ ਆਪਾਂ ਗਾਂ ਮੈਟਰ ਜੀ ਨਹੀਂ ਜਾਣਾ ਸਾਨੂੰ ਇਹ ਦੱਸੋ ਵੀ ਉਹ ਬੀਬੀ ਸਿਰ ਘਮਾ ਰਹੀ ਸੀ ਉਹਨੂੰ ਕੋ ਸ਼ਾਂਤ ਕਰਦਾ ਸ਼ਾਂਤ ਕੀ ਆ ਰਹੀ ਸੀ ਉਹਨੂੰ ਇਹ ਵੀ ਕਿਹਾ ਉਹਨੂੰ ਇਹ ਵੀ ਕਿਹਾ ਨਾ ਬੀਬੀ ਨੂੰ ਜੀ ਵੀ ਕਾਹਾਂ ਵਾਸਤੇ ਇਹਦੇ ਵਿੱਚ ਕੋਈ ਵੀ ਗੱਲਬਾਤ ਸਾਰਾ ਨੌਬਰੋਂ ਰਹਿਣਾ ਚਾਹੀਦਾ ਇਹ ਗੱਲ ਜੀ ਕਰ ਇਹ ਮਰਦੀ ਸੀ ਜੋ ਚਾਹੇ ਦੇਵੀ ਜੀ ਚਾਹੇ ਪੁੱਤ ਜੀ ਜਿਹੜੀ ਨਹੀਂ ਯਾਰ ਜਦੋਂ ਲੱਗਿਆ ਸੁਭਾਣੇ ਚੱਲ ਚੱਲ ਸ਼ਾਂਤ ਚਾਹ ਨੂੰ ਚਾਹ ਨੂੰ ਸ਼ਾਂਤ ਕਰਨਾ ਇੱਕ ਮਿੰਟ ਯਾਰ ਸ਼ਾਂਤ ਕਰ ਦੋ ਹਾਂ ਸ਼ਾਂਤ ਇੱਕ ਨੂੰ ਸੋ ਹੁਣ ਤੈਨੂੰ ਉਹ ਕਿਹੜੇ ਬੰਦੇ ਨੇ ਕਿਹੜੇ ਦੇਵਤੇ ਨੇ ਇਹ ਗੱਲ ਕਹੀ ਵੀ ਇਹ ਆ ਸ਼ਾਂਤ ਇਹ ਮੇਰਾ ਆਬਦਮ ਮੇਰਾ ਕੰਮ ਹੈ ਜੀ ਨਾ ਯਾਰ ਤੇਰਾ ਕਦ ਹੈ ਕੰਮ ਨਹੀਂ ਮੇਰਾ ਬਾਈ ਸਿਗਰਟਾਂ ਤੋਂ ਤਾਂ ਪੀ ਜਾਂਦਾ ਪੀਰਾ ਫਕੀਰਾਂ ਦੀਆਂ ਫੋਟੋਆਂ ਲੱਗੀਆਂ ਹਾਂਜੀ ਉਹ ਪਿੱਛੇ ਸੰਤ ਦੀ ਇੱਕ ਫੋਟੋ ਲੱਗੀ ਹੈ ਵੀਰ ਵੀਰ ਕਹਿੰਦੇ ਆ ਵੀ ਸਿਗਰਟਾਂ ਪੀ ਕੇ ਮੈਂ ਆਉਣਾ ਕੋਈ ਨਹੀਂ ਕਹਿੰਦਾ ਇਹ ਦੇਖੋ ਫਿਰ ਚੋ ਬਿੰਦੇ ਬੀ ਕਿਹਨਾਂ ਦੇ ਨਾਮ ਚੋ ਬਨਾਮ ਕਰਦੇ ਹੋ ਕੌਣ ਬਨਾਮ ਕਰਦਾ ਵੀਰਾਂ ਦੇ ਤੁਸੀਂ ਕਰਦੇ ਹੋ ਹੋਰ ਕੌਣ ਕਰਦੇ ਹੋ ਇਹ ਬਨਾਮ ਵਾਲੀ ਗੱਲ ਥੋੜੀ ਆ ਕੀ ਬਨਾਮ ਨਹੀਂ ਠੀਕ ਹੈ ਜੀ ਸਿਗਰਟਾਂ ਪੀ ਕੇ ਬਨਾਮ ਵਾਲੀ ਗੱਲ ਥੋੜੀ ਸਿਗਰਟ ਪੀਣ ਨਾਲ ਕੀ ਹੁੰਦਾ ਠੀਕ ਹੈ ਨਾ ਉਹ ਮੇਰੀ ਸੋਚ ਹੈ ਨਾ ਮੌ ਜੀ ਯਾਰ ਤੇਰੀ ਗੋਲ ਨੂੰ ਇੱਥੋਂ ਬੰਦੀ ਕਰੋ ਕੋਈ ਗੱਲ ਪੁੱਛਣੀ ਤੁਹਾਡੇ ਤੋਂ ਇਹ ਜਿੰਨੇ ਆਏ ਆ ਸਾਰੇ ਦੁੱਖ ਲੈ ਕੇ ਆਏ ਹਾਂ ਜੀ ਇਹਨਾਂ ਇਹਨਾਂ ਨੂੰ ਸਹੀ ਤੁਸੀਂ ਮੈਂ ਵੀ ਦੁਖੀ ਆ ਮੇਰੇ ਵੀ ਮੈਂ ਵੀ ਦੁਖੀ ਆ ਤੇ ਨਾਲ ਹੁੰਦਾ ਕਿ ਨਹੀਂ ਬਲਾਈਂਡ ਦਾ ਦੁੱਖ ਕਿਹਦੇ ਨਾਲ ਹੈ ਬਾਬਾ ਇੱਕ ਮਿੰਟ ਬਾਬਾ ਇਸ ਨਾਲ ਦੋ ਦਵਾਈ ਦਿੰਦੇ ਹੋ ਮਤਲਬ ਕਿ ਠੋਣਾ ਕਿਉਂ ਇਸ ਤਰੀਕੇ ਨਾਲ ਬਾਬਾ ਜੀ ਇੱਕ ਮਿੰਟ ਤੁਹਾਨੂੰ ਦੱਸਣਾ ਜ਼ਰੂਰੀ ਹੈ ਕਿ ਮੈਂ ਕਿਹੜੇ ਲੋਡ ਹੱਲ ਕਰਦਾ ਹਾਂ ਬਿਲਕੁਲ ਜੀ ਕੰਗਰਸ ਵੀ ਬਰਸਾਤ ਉੱਗਲੇ ਤੇ ਕੋਈ ਨਾ ਸਣਾ ਜ਼ਰੂਰੀ ਹੈ ਜਵਾਬ ਕਿਹੜੀ ਗੱਲ ਦਾ ਦੇ ਤਾ ਜਿਹਨੂੰ ਪੁੱਛਦਾ ਨਾ ਤੂੰ ਉਹ ਜਵਾਬ ਦਿੰਨਾ ਨਾ ਤੂੰ ਬੀਬੀ ਨੂੰ ਸਾਹਮਣੇ ਬੈਠ ਕੇ ਉਹਦੇ ਕੇਸ ਜਿਹੜੇ ਕੇਸਾਂ ਦੀ ਬਿਆਨਗੀ ਕਰਾਈ ਜਾਂਦੇ ਤੁਸੀਂ ਤੂੰ ਕਹਿੰਨਾ ਉਹਦੇ ਚ ਚੀਜ਼ਾਂ ਦੱਸ ਕਿਹੜੀ ਚੀਜ਼ਾਂ ਸਾਨੂੰ ਕੋਈ ਜਵਾਬ ਦੇ ਨਹੀਂ ਸ਼ਾਂਤ ਰਹਿਣਾ ਕੁਝ ਨਹੀਂ ਹੋਇਆ ਜਸਵੀਰ ਜੀ ਜਸਵੀਰ ਜੀ ਗੱਲ ਸੋ ਉਸੀਂ ਸਾਨੂੰ ਕੁਛ ਦਿਓ ਵੀ ਤੁਹਾਨੂੰ ਦੱਸਣਾ ਜਦੋਂ ਜੀ ਤੁਹਾਡੇ ਕੋਲੇ ਕੋਈ ਲਾਇਸੈਂਸ ਇਦਾਂ ਦਾ ਹੈ ਕਿ ਨੂੰ ਤੁਹਾਨੂੰ ਮਾਨਤਾ ਮਿਲੀ ਹੈ ਵੀ ਤੁਸੀਂ ਇਹਨਾਂ ਨੂੰ ਬਿਠਾ ਕੇ ਜਿਹੜੇ ਮਰੀਜ਼ ਨੇ ਦੁਖੀ ਹੁੰਦੇ ਆ ਤੁਸੀਂ ਉਹਨਾਂ ਦਾ ਇਲਾਜ ਕਰੋ ਉਹਦਾ ਮਾਰਾ ਜੀ ਤੁਹਾਡੇ ਕੋਲ ਕੀ ਲਾਇਸੈਂਸ ਹੈ ਤੁਹਾਡਾ ਕੋਈ ਜਿਹੜਾ ਮਾਰਾ ਜੀ ਦਾ ਹੱਲ ਹੁੰਦਾ ਕਿਸੇ ਧਰਮਿਕ ਕਿਸੇ ਧਰਮਿਕ ਨੂੰ ਕੋਈ ਲਾਇਸੈਂਸ ਦਿੱਤਾ ਹੈ ਸਰਕਾਰੀ ਦਿੱਤਾ ਹੈ ਉਹ ਆਪੀ ਇਹਨਾਂ ਦੇ ਇਲਾਜ ਕਰਨ ਦਾ ਅਸੀਂ ਦਿੱਤੀ ਆਏ ਆ ਅਸੀਂ ਜਿਹੜਾ ਦੰਗਿਆ ਜਿਹਦਾ ਹੱਲ ਹੁੰਦਾ ਇਹਨਾਂ ਨੂੰ ਕੀ ਆਪੀ ਇਹ ਟੱਕ ਜਵਾਬ ਜੋ ਅਸੀਂ ਤੁਹਾਨੂੰ ਬੋਲਦੇ ਨਹੀਂ ਬਾਬਾ ਜੀ ਅਸੀਂ ਵੀ ਗੱਲ ਤੋਂ ਬੋਲਦੇ ਸੀ ਆਪਾਂ ਵੀ ਕਾਰਜਾ ਰੀਟਮੈਂਟ ਸੁਣਾ ਹਾਂ ਜੀ ਹਾਂ ਮੇਰੀ ਗੱਲ ਅਖੀਰਲੇ ਸਵਾਲਾਂ ਤੇ ਆ ਪਾਈਏ ਹਾਂਜੀ ਜੋ ਤੇਰੀਆਂ ਵੀਡੀਓ ਅਪਲੋਡ ਹੋਈਆਂ ਉਹਦੇ ਵਿੱਚ ਤੂੰ ਇਹ ਗੱਲਾਂ ਕਰ ਰਿਹਾ ਵੀ ਫਲਾਨੇ ਫੋਟੋ ਵੱਲ ਵੇਖ ਕੇ ਕਿਸੇ ਵੀਰ ਦੀ ਜਾਂ ਦੇਵਤੇ ਦੀ ਫੋਟੋ ਵੱਲ ਠੀਕ ਹੈ ਬਹੁਤ ਤੁਹਾਡੇ ਧਨੋਲਾ ਮੰਡੀ ਦੇ ਪਖੰਡੀ ਹੈਗੇ ਆ ਸਾਰਿਆਂ ਦਾ ਵਾਰੀ ਆਪ ਕੋ ਆਪਣੀ ਕੋਈ ਗੱਲ ਨਹੀਂ ਅੱਜ ਤੇਰੀ ਨਸ਼ਟਤਾ ਦੇ ਕਾਰਨ ਉਹਨਾਂ ਦਾ ਵੀ ਚੜਦਾ ਜਾਣਾ ਜਿਹੜੀਆਂ ਚੀਜ਼ਾਂ ਤੂੰ ਪੁੱਛਦਾ ਤੈਨੂੰ ਅਸੀਂ ਸਵਾਲ ਪੁੱਛਿਆ ਤੂੰ ਜਵਾਬ ਨਹੀਂ ਦਿੰਦਾ ਕੋਈ ਚੀਜ਼ ਦਿਸਦੀ ਏ ਤੈਨੂੰ ਚੰਨਾ ਹੁੰਦਾ ਜਾਂ ਨਹੀਂ ਹੁੰਦਾ ਕੋਈ ਨਹੀਂ ਨਹੀਂ ਆਪਾਂ ਨਹੀਂ ਹੁੰਦਾ ਨਾ ਇਹ ਪਖੰਡਦਾ ਜੀ ਠੀਕ ਹੈ ਮੈਂ ਨਹੀਂ ਪਖੰਡ ਕਹਿੰਦਾ ਜੀ ਨਹੀਂ ਫਿਰ ਹੋਰ ਕੀ ਹੈ ਜਾਂ ਸਾਫ ਕਰਿਆ ਸਾਨੂੰ ਨਹੀਂ ਗੰਡ ਕਹਿੰਦਾ ਫਿਰ ਸਾਫ ਕਰ ਸਾਨੂੰ ਫਾਰਮੂਲਾ ਕੀ ਹੈ ਜੀ ਸਿੱਖਾਰਮੂਲਾ ਜਾਂ ਸਾਫ ਕਰਦੇ ਵੀਰ ਸਾਨੂੰ ਸਾਫ ਤੇ ਰੱਖੋ ਸੁਣੋ ਜੀ ਨੋੜਾਂ ਦੇ ਖੜਨਾਂ ਲਈ ਕੋਈ ਉਮਰ ਮੇਰੀ ਸੀ ਉਹ ਮੈਂ ਇੱਧਰ ਗੱਲ ਤੇ ਠੀਕ ਹੈ ਨਾ ਗੱਲ ਇੱਥੇ ਇਹ ਕੰਮ ਸਹੀ ਕਰੀਏ ਅਸੀਂ ਕਹਿੰ ਨੂੰ ਕਹਿੰਦਾ ਗੰਨਾ ਕਹਿੰਦੇ ਜੀ ਨੂੰ ਕਿਹਾ ਪੀਵਾ ਨਾ ਕਰ ਜੀ ਡਾਕਟਰ ਤੋਂ ਪੁੱਛਿਆ ਤਾਂ ਕਿਹਾ ਤੈਨੂੰ ਠੀਕ ਹੈ ਨਾ ਜੀ ਗੱਲ ਉਹ ਨਹੀਂ ਉਹ ਵੀਰਾਂ ਦੇ ਆੜ ਵਿੱਚ ਖੰਡਵਾਦ ਦੀ ਗੱਲ ਮੈਂ ਕਰ ਰਿਹਾ ਹਾਂ ਮੈਂ ਪੀਰਾਂ ਦੀ ਨਹੀਂ ਗੱਲ ਕਰ ਰਿਹਾ ਨਾ ਮੈਂ ਪੀਰਾਂ ਦੀ ਨਾ ਦੇਵਤਿਆਂ ਦੀ ਸਾਡਾ ਵੀ ਨਮਣਾ ਉਹਨਾਂ ਨੂੰ ਪਰ ਉਹਨਾਂ ਦੀ ਆੜ ਵਿੱਚ ਤੁਸੀਂ ਅੱਜ ਦਾ ਗਾ ਕੰਮ ਕਰ ਰਹੇ ਹੋ ਖੰਡਵਾਦ ਉਹਦੇ ਬਾਰੇ ਗੱਲ ਮੇਰਾ ਸਵਾਲ ਜਵਾਬ ਉਹਦੇ ਬਾਰੇ ਮੈਨੂੰ ਐ ਦੱਸੋ ਜੀ ਕੀ ਕਰਨਾ ਬੰਦ ਨਹੀਂ ਕਰਨਾ ਸੀ ਤੁਸੀਂ ਬੰਦ ਕਰਾਉਣ ਆਏ ਹੋ ਅਸੀਂ ਯਾਰ ਤੂੰ ਸਿਰ ਘਮੋਣੇ ਨਹੀਂ ਮੈਨੂੰ ਸੁਣ ਸੁਣ ਮੇਰੀ ਗੱਲ ਬੰਦ ਨਹੀਂ ਕਰਾਉਣਾ ਹਾਂ ਸੁਣ ਮੇਰੀ ਗੱਲ ਤੂੰ ਆਦਾ ਪ੍ਰਮਾਣ ਕਰ ਵੀ ਇਹ ਕੁਝ ਨਹੀਂ ਹੁੰਦਾ ਬੰਦ ਕਰਨੋਂ ਬਾਅਦ ਦਾਜ ਦੇਦਾ ਅਗਰ ਜੇ ਤੁਸੀਂ ਇਹ ਸਾਬਤ ਕਰ ਦਿੰਦੇ ਹੋ ਕਿ ਕਿੰਨੇ ਪੱਤਰਕਾਰ ਆ ਤੁਹਾਡੀ ਰੈਟ ਸਭਾ ਹੋਰ ਹੋਵੇਗੀ ਸਾਡੇ ਵਰਗੇ ਵੀ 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 19 ਬਲੈਕ ਜਿਹੜਾ ਇਹ ਨਿਬਲੈਕ ਦੀ ਆਹ ਕੀ ਉਹ ਚੈਨਲ ਹੈ ਇਹਨਾਂ ਪਖੰਡਿਆਂ ਨੂੰ ਪ੍ਰਮੋਟ ਕਰ ਰਿਹਾ ਹਾਂ ਔਰ ਅਸੀਂ ਉਹ ਵੀਰ ਨੂੰ ਵੀ ਬੇਨਤੀ ਕਰਦੇ ਹਾਂ ਉਹਦਾ ਬੰਦ ਕਰਤਾ ਜੀ ਉਹਦਾ ਬੰਦ ਕਰਤਾ ਜੀ ਯਾਰ ਚਾ ਗੱਲ ਕਰ ਲੈਂਦੇ ਆ ਆਪਾਂ ਆਪ ਹੀ ਕਰਦੇ ਵੀਰ ਨੂੰ ਬੇਨਤੀ ਆ ਵੀ ਆਪਣਾ ਚੈਨਲ ਜਿਹੜਾ ਪਖੰਡਿਆਂ ਨੂੰ ਪ੍ਰਮੋਟ ਕਰਨਾ ਬੰਦ ਕਰੇ ਹਾਂ ਤੇ ਨਹੀਂ ਭਾਈ ਨੈਕਸਟ ਬੇਜ ਤੇਰਾ ਵੀ ਨਾਮ ਲਵੋਗਾ ਮੇਰੇ ਬੇਨਤੀ ਬਾਬਾ ਜੀ ਹੁਣੇ ਪਖੰਡਾ ਕਿ ਦੇਵੀ ਦੇਵਤੇ ਤੀਰਪਕੰਬਰ ਚਾਹ ਮੇਰੇ ਬਾਹਰ ਦੇਖੋ ਮਨਜ ਹੈਗਾ ਜੀ ਹੈਗਾ ਹੈਗਾ ਤੁਸੀਂ ਕਹਿੰਦੇ ਹੋ ਹਾਂ ਜੀ ਮਹਾਰਾਜ ਸੱਤਵਚਨ ਮਹਾਰਾਜ ਪੁੱਛਦਾ ਮਹਾਰਾਜ ਉਹ ਕਿਹਦੇ ਨਾਲ ਗੱਲ ਹੁੰਦੀ ਆ ਅਗਲੀ ਗੱਲ ਜਿਹਦੇ ਨਾਲ ਗੱਲ ਹੁੰਦੀ ਆ ਉਹ ਤੋਂ ਪੁੱਛ ਕੇ ਮੇਰੇ ਨਾਨੇ ਦਾ ਨਾਮ ਦੱਸੋ ਅਸੀਂ ਤੁਹਾਡੇ ਪੈਰੀਂ ਹੱਥ ਲਾਵਾਂਗੇ ਬੇਨਤੀ ਅਸੀਂ ਇਹ ਬੇਨਤੀ ਬਾਕੀ ਠੀਕਾ ਮੂਠੇ ਵਾਲੇ ਕੋਲੇ ਜਾਓ ਮਾਰਾ ਨੰਦਿਕਾ ਆ ਆਪੋ ਮਾਰਾਂ ਕੋਲੇ ਜਾਵਾਂਗੇ ਸਾਰੇ ਕੋਲੇ ਜਾਵਾਂਗੇ ਸਾਰਿਆਂ ਕੋਲੇ ਜਾਵਾਂਗੇ ਇਹ ਦਿਨ ਗੱਲ ਇਹ ਕਹਿ ਰਹੇ ਆ ਵੀਰੇ ਸਾਰੇ ਕੋਲੇ ਜਾਵਾਂਗੇ ਇਹ ਕੱਲੇ ਕੱਲੇ ਬਾਬੇ ਕੋਲੇ ਜਾਵਾਂ ਗਰੇ ਕੋਲੇ ਜਾਵਾਂਗੇ ਜਿਹੜੇ ਪਖੰਡਾ ਰੱਜਿਆ ਉਹਨਾਂ ਨੂੰ ਨੰਗਾ ਕਰਾਉਂਗਾ ਆਹ ਤੇ ਸਾਰੀ ਟੋਢੀ ਐ ਨੰਗਾ ਕਰੋ ਤੁਸੀਂ ਇਲਜ਼ਾਮ ਲਾਓ ਆਪਦੇ ਪਰਿਵਾਰ ਤੋਂ ਲਵਾਓ ਤੁਸੀਂ ਪੈਸਿਆਂ ਦੇ ਇਲਜ਼ਾਮ ਲਓ ਅਸੀਂ ਨੰਗਾ ਕਰਾਂਗੇ ਕੱਲੇ ਕੱਲੇ ਬਾਬੇ ਨੂੰ 280 ਬਾਬੇ ਨੇ ਇਹ ਜਦੋਂ ਮੈਂ ਲੈ ਰਹੇ ਬੰਨ ਕਰਦੇ ਆ ਕਿਦਾ ਨਾਂ ਲੈnde ਤੁਸੀਂ ਹੁਣੀ ਕਿਦਾ ਨਾਂ ਲੈnde ਸੀ ਹਾਂ ਤੁਸੀਂ ਬੰਦ ਕਰਾਉਣੇ ਕਿਦਾ ਨਾਂ ਲੈnde ਸੀ ਤੁਸੀਂ ਹੁਣੀ ਬਾਅਦ ਤੁਸੀਂ ਬੰਦ ਕਰ ਪਰ ਮੈਂ ਜਿਹੜਾ ਹੋਰ ਨਾਂ ਕਿਦਾ ਲੈnde ਸੀ ਕਿਦਾ ਨਾਂ ਕਿਦਾ ਲੈnde ਸੀ ਤੁਸੀਂ ਹੁਣੀ ਕਿਹੜੇ ਕਿਹੜੇ ਬਾਬੇ ਹੋ ਆਉਂਦੇ ਨੇ ਪਰ ਇਤਨਾ ਗੱਲਾਂ ਕਿਹੜੇ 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 ਬਾਬੇ ਮੈਂ ਜੋ ਹੋਰ ਬਾਬੇ ਪੁੱਛੋ ਕਿਹੜੇ ਕਿਹੜੇ ਬਾਬੇ ਹੁਣ ਤੈਨੂੰ ਕਿਹੜਾ ਪਤਾ ਨਹੀਂ ਦੱਸੋ ਤੂੰ ਹੋਰ ਲੱਗੇ ਸਾਡੇ ਨਾਮ ਨਾ ਜਾਦ ਹੋ ਜਾਓ ਆ ਜਾਓ ਜੀ ਕੀ ਕਹਿਣਾ ਚਾਹੁੰਦੇ ਬੋਲੋ ਬੜ ਜਾ ਮਗਰ ਹੋ ਜਾ ਜੀ ਮਗਰ ਹੋ ਜਾ ਜੀ ਬਾਬਾ ਮੇਰੀ ਗੱਲ ਸੁਣੋ ਜੀ ਮੈਂ ਕੁਲ ਮੰਮੀ ਆ ਹੱਥ ਕਿੰਨੇ ਤਨ ਮੰਮੀ ਕਰਦੇ ਬਾਬਾ ਇੱਕ ਮਿੰਟ ਜੀ ਚੱਕੋ ਹਟ ਜਾ ਜਿੰਨੇ ਪੌਲੇ ਚ ਬਾਬੇ ਨੇ ਅਸੀਂ ਗੱਡੀ ਹੁਣੀ ਬੰਦ ਕਰਦੇ ਸਭ ਦੀਆਂ ਗੱਡੀਆਂ ਬੰਦ ਕਰਾਓ ਅਸੀਂ ਬਾਬਾ ਜੇ ਅੱਜ ਤੋਂ ਸਾਡੇ ਘਰੇ ਕੋਈ ਬੰਦਾ ਦੇਖ ਲੈ ਆਉਂਦੀ ਖੇਤਰ ਛੋੜੇ ਮਿੱਕਰ ਹਰਖ ਤੈਨਾਂ ਹੁਣ ਤੱਕ ਸਾਡੇ ਬੰਦ ਕਰਾਉਣਾ ਅਸੀਂ ਕੋਈ ਯਾਰ ਕਰ ਦੋ ਹਰ ਲਈ ਇਹ ਕਹਿ ਨਹੀਂ ਸਕਦਾ ਨਹੀਂ ਇਹ ਨਾਲ ਸੁਣ ਬਾਬਾ ਜੀ ਹੁਣ ਤੇਰੀ ਵਾਰੀ ਆਈ ਤੂੰ ਵੜ ਕੇ ਜਾਂਦਾ ਕੋਈ ਨਹੀਂ ਦਾਤ ਵਾਂਗ ਤਰੀਕਾ ਅਸੀਂ ਦੂਜੇ ਗੱਲ ਬੱਕੂ ਹਰ ਜੋ ਬਾਬਾ ਜੀ ਉਹ ਤਾਂ ਕੰਮ ਕਰਕੇ ਦੋ ਬੀਬੀ ਬੰਦੋ ਆ ਬਾਈ ਨੂੰ ਬੀਬੀ ਹੁਣ ਤੂੰ ਇਹ ਗੱਲ ਆਦੀ ਮਤਲਬ ਹੱਥ ਜੋੜ ਕੇ ਬੇਨਤੀ ਕੀ ਕਰਦੇ ਕਦੀ ਨੋ ਹਾਂ ਦੇਖੋ ਪਖੰਡ ਨੂੰ ਬੰਦ ਕਰਦੇ ਹਾਂ ਠੀਕ ਹੈ ਜੀ ਸਾਡੀ ਬੇਨਤੀ ਹੈ ਤੂੰ ਸਾਡੀ ਮਾਂ ਵਾਂ ਠੀਕ ਹੈ ਦੇਖੋ ਇੱਕ ਇੱਕ 11 ਹੁੰਦੇ ਆ ਜੇ ਮੇਰੀ ਮਾਂ ਤੂੰ ਆਪਦੇ ਘਰ ਵਾਪਸ ਆ ਕੇ ਨਾ ਪਖੰਡ ਤੋਂ ਮੁਕਤ ਹੋ ਕੇ ਤੇਰਾ ਪੁੱਤ ਉਹ ਵੀ ਬੇਟਾ ਇਹ ਵੀ ਤੇਰਾ ਪੁੱਤ ਹੈ ਇਹ ਤੋਂ ਦੇ ਹਸਬੰਡ ਡੈਡੀ ਹੈ ਅੱਛਾ ਤੁਸੀਂ ਸਾਡੇ ਮਾਪੇ ਉਹ ਜੇ ਤੁਸੀਂ ਰਲ ਮਿਲ ਕੇ ਪਖੰਡ ਨੂੰ ਬੰਦਾ ਤੇ ਕਰੋਗੇ ਨਾ ਸਾਡੇ ਨਾਲ ਤੁਰੋ ਅਸੀਂ ਤੁਹਾਡੇ ਨਾਲ ਤੁਰਾਂ ਮੈਂ ਮੇਰਾ ਵਾਦਾ ਮੈਂ ਤੈਨੂੰ ਕੋ ਕੋ ਆਇਆ ਆਰਾਮ ਨਾਲ ਆਵਾਜ਼ ਬਿਲਕੁਲ ਪਤਾ ਮੈਂ ਵੀ ਰਿਪੋਰਟ ਤੋਂ ਆਇਆ ਬਿਲਕੁਲ ਪਤਾ ਕੱਲੇ ਕੱਲੇ ਬਾਰੇ ਪਤਾ ਜਿਹੜਾ ਤੇਰਾ ਗਵਾਂਡੀ ਬਾਰੇ ਵੀ ਪਤਾ ਉਹ ਵੀ ਕਹਿ ਕੇ ਜਾਵਾਂਗਾ ਕਹਿ ਕੇ ਜਾਵਾਂਗਾ ਉਹ ਵੀ ਗੱਡੀ ਤੇ ਤੁਸੀਂ ਵੀਡੀਓ ਪਾਈ ਸੀ ਉਹ ਬੰਦ ਕਰਾ ਕੇ ਜਾਵਾਂਗੇ ਸਾਡਾ ਕਿਸੇ ਨਾਲ ਕੋਈ ਪਿਆਰ ਨਹੀਂ ਮੁਹੱਬਤ ਨਹੀਂ ਸਾਡਾ ਜਿਹੜਾ ਕਿਸੇ ਨਾਲ ਦਸ਼ਮਣੀ ਨਹੀਂ ਨੇ ਪਰ ਜਿਹੜੀ ਗੱਲ ਉਦੋਂ ਹੋਈ ਉਹ ਤਾਂ ਮੈਂ ਪੁੱਛ ਬਾਈ ਬੇਨਾ ਤੇਰੀ ਇੱਕ ਇੱਕ ਚੁਟੀ ਤੁਹਾਡੇ ਪੰਗਰ ਪੰਗਰ ਕਹਿੰਦੇ ਬੰਦਾ ਹੋ ਗਿਆ ਤੁਸੀਂ ਕਿਉਂ ਮਾਰੀ ਸੁਣੋ ਸੁਣੋ ਇਹ ਮੰਨੋ ਵੀ ਪਖੰਡ ਸੀਗਾ ਮੰਨੋ ਖੰਡ ਕਰਕੇ ਇਹਨਾਂ ਨੇ ਕਿਹਾ ਵੀ ਬੰਦ ਕਰਾਂਗੇ ਜੱਪੁੱਛ ਕੱਢੋ ਸਾਡੀ ਸੁਣੋ ਅੰਕਜ ਗੋਤਮ ਹਾਂ ਹੈਗਾ ਨਾ ਹੈਗਾ ਹੈ ਹੋਰ ਵੀ ਮੇਰੀ ਚ ਤਾਵਣੀ ਤੇ ਹੋਰ ਹਿੰਦੀ ਬਾਬਾ ਵੀ ਹੈਗਾ ਹੈ ਗੁੱਟਾ ਬਾਬਾ ਵੀ ਹੈਗਾ ਇੱਕ ਜਗਸੀਰ ਹੈ ਨਾ ਕਿ ਜਸਵੀਰ ਹੈ ਜਗਸੀਰ ਜਗਸੀਰ ਸਿੰਘ ਵੀ ਹੈਗਾ ਸੁਣ ਇੱਕ ਸਿਕੰਦਰ ਬਾਬਾ ਹੈਗੀ ਆ 260 ਬਾਬਿਆਂ ਦੀ ਸਾਰੇ ਲਿਸਟ ਹੈ ਡੈਰੀ ਤੇ ਮੈਂ ਨੋਟ ਕਰਨ ਲਈ ਤੁਹਾਡੇ ਕੋਲੇ 115ਵੀਂ ਵਾਰ ਆਇਆ ਸੀ ਡੈਰੀ ਤੇ ਨੰਬਰ ਲੱਗਿਆ ਹੋਇਆ ਹੈ ਨੈਸਟ ਹੈ 160 ਬਾਬਿਆਂ ਦੀ ਕੱਲੇ ਤਨੌੜ 260 ਬਾਬਿਆਂ ਦੀ ਕੱਲੇ ਤਨੌਲਾ ਮੰਡੀ ਚ ਠੀਕ ਹੈ ਇਹਨਾਂ ਨੇ ਇੰਨਾ ਕਹਿਰ ਮਚਾਇਆ ਕਿ ਕਈ ਤਾਂ ਵਿੱਚੋਂ ਜਨਾਨੇ ਬਣੇ ਬੈਠੇ ਆ ਠੀਕ ਹੈ ਮੰਤ ਲੋਕ ਬਣ ਕੇ ਲੋਕਾਂ ਨੂੰ ਗਮਰਾਹ ਕਰਦੇ ਆ ਠੀਕ ਹੈ ਉੱਥੇ ਕੁੜੀਆਂ ਬੁੜੀਆਂ ਨੂੰ ਕੰਦੇ ਥਾਪਿਆ ਤੇ ਉਹਨਾਂ ਦਾ ਖਚਮਾਉਂਦੇ ਆ ਫੋਟਮਾ ਮੇਰੀ ਸਾਰੇ ਬਾਬਿਆਂ ਨੂੰ ਬੇਨਤੀ ਆ ਇੱਕ ਇੱਥੇ ਤੁਹਾਡੇ ਤਨੁਲਾ ਮੰਡੀ ਡੀਐਸਪੀ ਵੀ ਹੈ ਉਹ ਆਨ ਡਿਊਟੀ ਹੈ ਠੀਕ ਹੈ ਉਹਦੇ ਵਿੱਚ ਵੱਡੇ ਵੱਡੇ ਅਧਿਕਾਰੀ ਉਹਨੂੰ ਪ੍ਰਮੋਟ ਕਰ ਰਹੇ ਆ ਸੁਣ ਵਿੱਚ ਆਇਆ ਵੀ ਕੋਈ ਪੁਲਿਸ ਆਫੀਸਰ ਵੀ ਉੱਥੇ ਆਉਂਦੇ ਆ ਕਿਸ ਮਕਸਦ ਲਈ ਆਉਂਦੇ ਆ ਉਹ ਅਸੀਂ ਇੱਥੇ ਤਨਹੌਲਾ ਮੰਡੀ ਅੱਜ ਸਾਡੇ ਬਹੁਤ ਸਾਰੇ ਜਥੇਬੰਦੀਆਂ ਦੇ ਨੁਮਾਇੰਦੇ ਆ ਮੈਂ ਉਹਨਾਂ ਦੀ ਹੁਣ ਤੂੰ ਗੱਲ ਕਰਵਾ ਦੇ ਮੈਨੂੰ ਦੱਸਦਾ ਇੱਕ ਮਿੰਟ ਕਰੋ ਬਾਬਾ ਜੀ ਕਮੈਂਟ ਦੀ ਇੱਕ ਮਿੰਟ ਜੀ ਬਾਬਾ ਜੀ ਮੈਂ ਡਿਊਟੀ ਲਾ ਰਿਹਾ ਸਾਨੂੰ ਪੂਰਤਾ ਸਬੂਤ ਮਿਲਣ ਤੇ ਉਹਨਾਂ ਤੇ ਵੀ ਕਾਰਵਾਈ ਹੋਵੇਗੀ ਜਾਂ ਉਹ ਆਪ ਦਾ ਠੱਗ ਠਗਾ ਪਹਿਲਾਂ ਹੀ ਬੰਦ ਕਰ ਦੇਣ ਠੀਕ ਹੈ ਮੈਂ ਮਾਨਯੋਗ ਐਸਐਸਪੀ ਭਗਵੰਤ ਮਾਨ ਸਾਹਿਬ ਜਿਹੜੇ ਸਾਡੇ ਸੀਐਮ ਐ ਉਹਨਾਂ ਦਾ ਸੰਗਰੂਰ ਸ਼ਹਿਰ ਨਾਲ ਹੈ ਮੈਂ ਕਹਿੰਦਾ ਵੀ ਇੱਕ ਆਨ ਡਿਊਟੀ ਡੀਐਸਪੀ ਹੋਵੇ ਐਐਸਆਈਸੀ ਜਦੋਂ ਬੰਦਾ ਉਹਨੇ ਚੌਕੀ ਲਾਉਣੀ ਸ਼ੁਰੂ ਕਰਤੀ ਚੌਕੀ ਲਾਵੇ ਜੋਤ ਅਗਰਬਤੀ ਲਾਵੇ ਸੇਵਾ ਕਰੇ ਸਾਨੂੰ ਲੈਣਾ ਦੇਣਾ ਨਹੀਂ ਕਿਸੇ ਵੀ ਧਰਮ ਨੂੰ ਕੋਈ ਵੀ ਮੰਨ ਸਕਦਾ ਪਰ ਧਰਮ ਦੀ ਆੜ ਵਿੱਚ ਜਿਹੜੇ ਉਹ ਪਖੰਡ ਕਰਦੇ ਆ ਆਪਣੇ ਆਪ ਨੂੰ ਬੋਧੀ ਸ਼ਿਵਜੀ ਭਗਵਾਨ ਜਿਹੜਾ ਹੈਗਾ ਪੰਕਜ ਗੋਤਮ ਦੱਸਦਾ ਹੈ ਵੀ ਮੈਂ ਮੇਰੇ ਅੰਦਰ ਸ਼ਿਵਜੀ ਭਗਵਾਨ ਪੈਦਾ ਹੁੰਦਾ ਹੈ ਤੇ ਇੱਕ ਹਿੰਦੀ ਹੈ ਉਹ ਵੀ ਸਿਰ ਬੜਾ ਘਮਾਉਂਦਾ ਹੈ ਜਿਵੇਂ ਚਾਬੀ ਦੇ ਕੇ ਛੱਡੇ ਹੁੰਦੇ ਆ ਇਹ ਸਾਰਿਆਂ ਨੂੰ ਮੇਰੀ ਵਾਰਨਿੰਗ ਹੈ ਅਸੀਂ ਧਰੋਲਾ ਮੰਡੀ ਚ 260 ਬੰਦੇ ਆ ਤੇ ਸਾਰੇ ਪੰਜਾਬ ਚ ਮੈਂ ਇੱਕ ਦਿਨ ਜੋੜਿਆ ਵੀ ਮੈਨੂੰ ਲੱਗਦਾ ਵੀ 1.5 ਲੱਖ ਬਾਬਾ ਬੈਠਾ ਹੈ ਤੇ ਕਈ ਬਾਬੇ ਇਹੋ ਜਿਹੇ ਆ ਜਿਨ੍ਹਾਂ ਦੀਆਂ ਘਰਵਾਲੀਆਂ ਮੰਜੇ ਤੇ ਪਈਆਂ ਹੁੰਦੀਆਂ ਨੇ ਘਰੋਂ ਕਈਆਂ ਦੀਆਂ ਭੱਜੀਆਂ ਹੁੰਦੀਆਂ ਤੇ ਲੋਕਾਂ ਦੀਆਂ ਵਸਾਉਂਦੇ ਆ ਲੋਕ ਸਿਆਣੇ ਬਣੋ ਅੱਜ ਅਸੀਂ ਇੱਥੇ ਜਸਵੀਰ ਕੋਲੇ ਆਏ ਆ ਜਸਵੀਰ ਤਲੋਲਾ ਮੰਡੀ ਇੱਥੇ ਜਸ ਜਸਵੀਰ ਬਾਪਾ ਜਸਵੀਰ ਜਸਵੀਰ ਦਾਸ ਤਸਵੀਰ ਦਾਸ ਇਹਦੇ ਇੱਥੇ ਬੰਦੇ ਬੈਠੇ ਆ ਦਾੜੀਆਂ ਵਾਲੇ ਬੜੇ ਅੱਗੇ ਕਰਦੇ ਹੋਰ ਸਿੱਖ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਗੁਰਸਿੱਖ ਸੰਗਤਾਂ ਨੂੰ ਤੁਸੀਂ ਨਾ ਥੋੜਾ ਜਿਹਾ ਸੁਚੇਤ ਹੋ ਜਾਓ ਜਿਹੜੇ ਅੰਮ੍ਰਿਤਧਾਰੀ ਸਿੱਖ ਬੀਬੀਆਂ ਪਹਿਣਾ ਜੇ ਦੁਖੀਓ ਤੇ ਜੇ ਇਹਨਾਂ ਕੋਲੇ ਜਾਣਾ ਤਾਂ ਗਾਤਰਾ ਸਾਹਿਬ ਕੋਲ ਲਾਗੇ ਜਾਇਓ ਤੇ ਜੇ ਤੁਸੀਂ ਗੁਰੂ ਵਾਲੇ ਹੋ ਤਾਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਵਿੱਚ ਜਾਓ ਜਿੱਥੋਂ ਮੁਰਦਿਆਂ ਵਿੱਚ ਵੀ ਜਾਣ ਪੈਂਦੀ ਐ ਅਰਦਾਸ ਕਰੋ ਤੁਹਾਡੇ ਦੁੱਖ ਮਹਾਰਾਜ ਆਪ ਨਿਵਾਰੂਗਾ ਤੇ ਜੇ ਅੰਮ੍ਰਿਤ ਛੱਕੇ ਤੁਹਾਡੇ ਜਿਹੜੇ ਗਾਤਰੇ ਪਾਏ ਹੋਏ ਅਸੀਂ ਇਹਨਾਂ ਸਾਦਾ ਦੇ ਪਖੰਡੀਆਂ ਦੇ ਡੇਰਿਆਂ ਵਿੱਚ ਵੇਖ ਲੈ ਇਹ ਸਾਡੇ ਤੋਂ ਪੁਰਾਣੀ ਹੁਣ ਬੇਨਤੀ ਆ ਸਾਰੇ ਪੰਜਾਬ ਦੇ ਵਿੱਚ ਸਾਰੇ ਨੌਜਵਾਨ ਦੂਤ ਸਾਰੀਆਂ ਸਿੱਖ ਸੰਗਤਾਂ ਸਾਰੇ ਸਿਆਣੇ ਲੋਕ ਹੈ ਕਈ ਕਈ ਬੀਬੀਆਂ ਘਰੋਂ ਚੋਰੀ ਪੈਸਾ ਲਿਆਉਂਦੀਆਂ ਨਾ ਬਾਬਿਆਂ ਕੋਲੇ ਇਹ ਵੀ ਹੈ ਇਹ ਵੀਰਵਾਰ ਬੁਲਾਉਂਦਾ ਸੰਗਤ ਨੂੰ ਤੇ ਐਤਵਾਰ ਨੂੰ ਫਿਰ ਇਹ ਗੱਲਬਾਤ ਹੁੰਦੀ ਹੈ ਸਾਰੀ ਬੀਬੀ ਕਿ ਧਾਰਾ ਕਿਵੇਂ ਲੈਣਾ ਪੈਸੇ ਕਿੰਨੇ ਦਿਨੇ ਆ ਉਹ ਜਦੋਂ ਘਰੋਂ ਚੋਰੀ ਬੀਬੀਆਂ ਪੈਸੇ ਕਰਦੀਆਂ ਫਿਰ ਉਹ ਉਹਦੇ ਘਰ ਵਾਲੇ ਉਹਨਾਂ ਦੇ ਚਾੜਦੇ ਫੈਂਟੀ ਤੇ ਫਿਰ ਘਰਾਂ 'ਚ ਕਲੇਸ਼ ਪੈਂਦੇ ਆ ਫਿਰ ਸਾਡੇ ਵਰਗਿਆਂ ਕੋਲੇ ਫੋਨ ਆਉਂਦੇ ਆ ਵੀ ਸਾਡੇ ਘਰੇ ਜੀ ਸਾਡੇ ਕਲੇਸ਼ ਪੈ ਗਿਆ ਸਾਡੇ ਬੱਚੇ ਘਰਾਂ ਤੋਂ ਰੋਸ ਕੇ ਤੁਰ ਗਏ ਇੱਕ ਮਿੰਟ ਹੋਦਾ ਬਾਈ ਦੇਖ ਬੰਦਾ ਵੀ ਕਹਿੰਦੇ ਕੋਈ ਸੁਣ ਯਾਰ ਸਰ ਨੂੰ ਬੇਨਤੀ ਹੈ ਥੋੜਾ ਜਿਹਾ ਸੁਚੇਤ ਹੋ ਜਿਹੜੇ ਧੌਲਾ ਮੰਡੀ ਦੇ ਵਿੱਚ ਬਾਬੇ ਆ ਕਈ ਮੈਂ ਤੁਹਾਨੂੰ ਨਾਮ ਦੱਸ ਦਿੰਦਾ ਜਿਨ੍ਹਾਂ ਦੀ ਜਿਨ੍ਹਾਂ ਦੇ ਖਿਲਾਫ ਆਈਆਂ ਦਰਖਾਸਤਾਂ ਪੰਕਜ ਗੋਤਮ બસ ਸਟੈਂਡ ਤੋਂ ਧਰੋਲਾ ਮੰਡੀ ਇਹ ਵੀ ਵੀਰਵਾਰ ਤੇ ਐਤਵਾਰ ਬੈਂਦਾ ਇਹ ਕਹਿੰਦਾ ਮੇਰੇ ਚ ਸ਼ਿਵਜੀ ਭਗਵਾਨ ਆਉਂਦਾ ਠੀਕ ਹੈ ਇਹ ਕਰਦਾ ਸ਼ਿਵ ਭੋਲੇ ਭਗਵਾਨ ਤੇ ਹਵਨ ਮੇਰੀ Hindu ਜਥੇਬੰਦੀਆਂ ਨੂੰ ਵੀ ਬੇਨਤੀ ਹੈ ਵੀ ਸ਼ਿਵ ਭੋਲੇ ਭਗਵਾਨ ਕੋਈ ਆਮ ਜੀ ਕੋਈ ਚੀਜ਼ ਨਹੀਂ ਉਹਨੂੰ ਤੁਹਾਡੀ Hindu ਲੋਕ ਜਿਹੜੇ ਬਹੁਤ ਤਿਆਰ ਅਤਮ ਸਰਕਾਰ ਨਾਲ ਉਹਦੀ ਪੂਜਾ ਕਰਦੇ ਆ ਤੇ ਇਹੋ ਜਿਹੇ ਲੋਕ ਹੈ ਜਿਹੜੇ ਇਹ ਕਹਿੰਦੇ ਆ ਵੀ ਸਾਡੇ ਅੰਦਰ ਬਾਬਾ ਆ ਗਿਆ ਇਹ ਦੋਦੀ ਦਾ ਕੰਮ ਕਰਦਾ ਸੀ ਤੇ ਅੱਜ ਇਹ ਸ਼ਿਵਦੀਪ ਭਗਵਾਨ ਬਣਿਆ ਬੈਠਾ ਇੱਕ ਹਿੰਦੀ ਬਾਬਾ ਹੈ ਇਹਦੀ ਮੈਂ ਗੱਲ ਕਰ ਤੁਕੀਏ ਡੀਐਸਪੀ ਹੈ ਜਿਹੜਾ ਏਐਸਆਈ ਤੋਂ ਲੈ ਕੇ ਡੀਐਸਪੀ ਦੇ ਰੈਂਕ ਤੱਕ ਆ ਗਿਆ ਹਜੇ ਵੀ ਇਹਦਾ ਕੰਮ ਚੱਲ ਰਿਹਾ ਹੈ ਬਹੁਤ ਵੱਡੀ ਇਹਦੀ ਇੱਥੇ ਬਣੀ ਹੈ ਇਹਦਾ ਵੀ ਇਹਨੂੰ ਵੀ ਬੇਨਤੀ ਵੀ ਆਪਦਾ ਠੱਗ ਠੱਗਾ ਬੰਦ ਕਰੇ ਬੂਟਾ ਬਾਬਾ ਪਠਾਨਾ ਰੋਡ ਤੋਂ ਉਹਨੂੰ ਵੀ ਬੇਨਤੀ ਹੈ ਉਹ ਜਨਾਨੀ ਆਪ ਦੀ ਛੱਡ ਕੇ ਬੱਚੇ ਛੱਡ ਕੇ ਤੇ ਪਿੰਡ ਤੋਂ ਜਨਾਨੀ ਕੱਢ ਕੇ ਤੇ ਉੱਥੇ ਬੈਠਾ ਹੋਇਆ ਆਪਦੇ ਡੇਰੇ 'ਚ ਅਸੀਂ ਧੀਆਂ ਪੈਣਾ ਵਸਾਉਣੀਆਂ ਹੈ ਤੇ ਉਹ ਉਹਦੇ ਘਰ ਵਾਲੀ ਨੂੰ ਵੀ ਬੇਨਤੀ ਆ ਮੇਰੇ ਤੱਕ ਗੱਲ ਜਾਵੇ ਤੇ ਮੇਰੇ ਨਾਲ ਗੱਲ ਕਰੇ ਬੂਟਾ ਬਾਬਾ ਪਠਲਾ ਰੋਡ ਤੋਂ ਆ ਗਿਆ ਸਿਰ ਵੀ ਘਮੋੜਦਾ ਬੜਾ ਇਹ ਤੇ ਇਹ ਜਿਹੜਾ ਹੈਗਾ ਦਗਜੀਤ ਸਿੰਘ ਮਾਨਾਪੱਤੀ ਤੋਂ ਇਹ ਡਰਾ ਧਮਕਾ ਕੇ ਲੋਕਾਂ ਤੋਂ ਲੈਂਦਾ ਪੈਸੇ ਤਵੀਤ ਤਾਗੇ ਕਰਕੇ ਲੋਕਾਂ ਦੇ ਕਰਦਾ ਲਾਜ ਵੀ ਤਵੀਤ ਕੋਲ ਕੋਲ ਪਿਆਈ ਜਾਂਦਾ ਇਹ ਸਾਰੇ ਬਾਬੇ ਆ ਹੋਰ ਵੀ ਆ ਕਈਆਂ ਦੀ ਲਿਸਟ ਸਾਰਿਆਂ ਨੂੰ ਬੇਨਤੀ ਹੈ ਚਪਾਵਣੀ ਸਾਡੇ ਧਨੋਲਾ ਮੰਡੀ 'ਚ ਇਹ ਕਮੇਟੀ ਅਸੀਂ ਦਿੱਤੀ ਬਣਾਓ ਸਾਡੇ ਹੁਣ ਜਥੇਦਾਰ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਇਹਨਾਂ ਦਾ ਕਰਨੀਆਂ ਪਿੱਛਾ ਜਿਹੜੇ ਠਗ ਠਗਾ ਬੰਦ ਨਹੀਂ ਕਰਦੇ ਜਾਂ ਜੇ ਤੁਹਾਡੇ ਚ ਕੋਈ ਬਾਬਾ ਆਉਂਦਾ ਤੁਸੀਂ ਕਹਿੰਦੇ ਸਾਡੇ ਚ ਪੀਰ ਆਉਂਦਾ ਮੇਰਾ ਨੰਬਰ 8146841940 ਸੰਗਤ ਮੈਨੂੰ ਫੋਨ ਨਾ ਕਰੇ ਮੈਂ ਬੇਨਤੀ ਹੈ ਜਿਨੇ ਕੋਈ ਕਿਸੇ ਦਾ ਮਸਲਾ ਹੈ ਤੇ ਉਹ ਇਹ ਨੰਬਰ ਲੈ ਕੇ WhatsApp ਮੈਸੇਜ ਕਰ ਸਕਦੀ ਬਾਬਿਆਂ ਨੂੰ ਤਬਾਵਣੀ ਹੈ ਧਨੋਲਾ ਮੰਡੀ ਵਾਲਿਆਂ ਨੂੰ ਵੀ ਜਿਹੜਾ ਕਹਿੰਦਾ ਮੇਰੇ ਚ ਕੋਈ ਦੇਵਤਾ ਆਉਂਦਾ ਪੀਰ ਫਕੀਰ ਆਉਂਦਾ ਉਹ ਮੇਰੇ ਨਾਲ ਖੁੱਲਾ ਚੈਲੰਜ ਹੈ ਮੈਂ 10 ਲੱਖ ਰੁਪਇਆ ਨਾਮ ਦੇਊਗਾ ਕਿ ਮੇਰੇ ਕੋਲ ਐਕਸ ਜੂ ਵੀ ਗੱਡੀ ਹੈ ਮੈਂ ਉਹਨੂੰ ਨਾਮ ਦੇਊਗਾ ਵੀ ਜੇ ਸਾਨੂੰ ਉਹ ਸਾਬਤ ਕਰਦੇ ਬਾਬਾ ਕੋਈ ਵੀ ਬਾਬਾ ਪੰਜਾਬ ਕੀ ਪਾਰਵਰਡ ਦੇ ਵਿੱਚੋਂ ਸੋ ਇਸ ਕਰਕੇ ਬੇਨਤੀ ਹੈ ਵੀ ਜਿਹੜੇ ਠੱਗ ਠਗਾ ਚਲਾ ਰਹੇ ਕਰ ਦੋ ਬੰਦ ਤੇ ਚੰਗੇ ਫਕੀਰ ਲੋਕ ਜਿਹੜੇ ਹੈਗੇ ਆ ਨਾ ਜਿਨ੍ਹਾਂ ਦੀ ਕਮਾਈ ਹੈ ਉਹਨਾਂ ਨੂੰ ਵੀ ਬੇਨਤੀ ਹੈ ਇਹੋ ਜਿਹੇ ਜਿਹੜੇ ਪਖੰਡ ਕਰ ਰਹੇ ਆ ਇਹਨਾਂ ਨੂੰ ਇਹਨਾਂ ਦਾ ਪਖੰਡ ਦਾ ਪਸਾਰਾ ਖਤਮ ਕਰਨ ਲਈ ਸਾਡਾ ਸਾਥ ਦਿਓ ਤੇ ਇਹ ਨਾ ਹੋਵੇ ਲਿਸਟ ਵਿੱਚ ਸਾਰੇ ਆ ਜਾਣ ਵਾਇਕੁਪਜੀ ਕਾ ਖਾਲਸਾ ਲੰਗ ਡਰਾਈਵਰ ਜੀ ਕਿਆ